ਆਪਣੇ ਸਾਥੀ ਨੂੰ, ਕਾਂਗਰਸੀ ਲੀਡਰ ਹੈ, ਉਹਨੂੰ ਮਿਲਣ ਵਾਸਤੇ ਆਏ ਹੈ, ਹੌਸਲਾ ਦੇਣ ਵਾਸਤੇ ਆਏ ਹੈ। ਚੜ੍ਹਦੀ ਕਲਾ ਚ ਰਹੋ, ਪਰਮਾਤਮਾ ਚੰਗੇ ਦਿਨ ਲਿਆਏਗਾ। ਇਹ ਉਹ ਦਿਨ ਨਹੀਂ ਰਹੇ ਤਾਂ ਇਹ ਦਿਨ ਵੀ ਨਹੀਂ ਰਹਿਣਗੇ।
ਵੜਿੰਗ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ, ਸਾਧੂ ਸਿੰਘ ਨੂੰ ਤੁਸੀਂ ਮਿਲ ਕੇ ਆਏ ਹੋ, ਕਿੰਨੇ ਕੁ ਖੁਸ਼ ਨੇ, ਕਿਸ ਤਰ੍ਹਾਂ ਪੰਜਾਬ ਸਰਕਾਰ ਨੂੰ
ਦੇਖੋ ਜੀ, ਜੇਲ੍ਹ 'ਚ ਕੋਈ ਖੁਸ਼ ਨਹੀਂ ਹੁੰਦਾ, ਬਟ ਹਾਂ, ਹੌਸਲੇ 'ਚ ਬਹੁਤ ਨੇ ਸਰਦਾਰ ਸਾਧੂ ਸਿੰਘ ਜੀ।
ਜੀ।
ਔਰ ਮੈਨੂੰ ਲੱਗਦਾ ਕਿ ਪਾਕ ਸਾਫ ਹੋ ਕੇ ਔਰ ਇਹ ਜਿਹੜਾ ਕੇਸ ਹੈ, ਇਹਦੇ ਚੋਂ ਬਾਹਰ ਨਿਕਲਣਗੇ। ਔਰ ਕੇਸ 'ਚ ਬੇਬੁਨਿਆਦੀ ਗੱਲ ਹੈ, ਕੋਈ ਕੁਝ ਨਹੀਂ ਪਾਇਆ ਗਿਆ ਕੇਸ ਦੇ ਵਿੱਚ। ਔਰ ਮੈਨੂੰ ਲੱਗਦਾ ਕਿ ਜਦੋਂ ਮਾਨਯੋਗ ਅਦਾਲਤ ਫੈਸਲਾ ਕਰੇਗੀ, ਬਾਇੱਜ਼ਤ ਬਰੀ ਸਾਧੂ ਸਿੰਘ ਜੀ ਹੋਣਗੇ। ਪੂਰਨ ਹੌਸਲੇ 'ਚ ਹੈ, ਮੇਰੀ ਵਕੀਲਾਂ ਨਾਲ ਵੀ ਗੱਲ ਹੋਈ ਹੈ।
ਜੀ। ਜਲੰਧਰ,
ਕੇਂਦਰ ਸਰਕਾਰ ਨੇ 14 ਐਮਐਸਪੀ ਦੇ ਰੇਟਾਂ ਤੇ ਵਾਧਾ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਕਾਹਦੇ ਤੇ ਜੀ?
ਐਮਐਸਪੀ ਤੇ 14 ਫਸਲਾਂ ਤੇ।
ਦੇਖੋ ਜੀ, 14 ਫਸਲਾਂ ਤੇ ਵਾਧਾ ਕੀਤਾ ਜਾਂ ਨਹੀਂ ਕੀਤਾ, ਪਹਿਲਾਂ ਮੈਂ ਇਹ ਕਹਿਣਾ ਵੀ ਜਿਹੜੀ ਸਾਡੇ ਕਿਸਾਨਾਂ ਦੀ ਡਿਮਾਂਡ ਹੈ ਕਣਕ ਤੇ ਝੋਨਾ, ਇਹਦੇ ਤੇ ਐਮਐਸਪੀ ਦੀ ਲੀਗਲ ਗਰੰਟੀ ਜ਼ਰੂਰ ਦੇਣ।
117 ਦਾ ਵਾਧਾ।
ਕਿਉਂਕਿ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਕਿਸਾਨ ਜਿਹੜਾ ਉਹ ਲੀਗਲ ਗਰੰਟੀ ਮੰਗਦਾ ਹੈ, ਇਸ ਗੱਲ ਦੀ ਐਮਐਸਪੀ ਦੀ ਲੀਗਲ ਗਰੰਟੀ ਮੰਗਦਾ ਹੈ। ਚੰਗੀ ਗੱਲ ਹੈ ਜੇ 14 ਫਸਲਾਂ ਤੇ ਦਿੱਤਾ, ਲੇਕਿਨ ਮੈਨੂੰ ਲੱਗਦਾ ਜਿਹੜੀਆਂ ਫਸਲਾਂ ਆਲਰੇਡੀ ਲੋਕ ਲਾ ਰਹੇ ਨੇ ਔਰ ਜ਼ਿਆਦਾਤਰ ਕਿਸਾਨ ਬੀਜ ਰਿਹਾ ਹੈ, ਉਹਨਾਂ ਤੇ ਵੀ ਜ਼ਰਾ ਐਮਐਸਪੀ ਦੀ ਲੀਗਲ ਗਰੰਟੀ ਦੇਣ।
ਨੀਟ ਪ੍ਰੀਖਿਆ ਤੇ ਜਿਹੜਾ ਲੀਕ ਮਾਮਲੇ 'ਚ।
ਬਿਲਕੁਲ, ਬਹੁਤ ਵੱਡਾ ਘਪਲਾ ਹੈ ਦੇਸ਼ ਦੇ ਅੰਦਰ ਔਰ ਕੱਲ੍ਹ ਨੂੰ ਅਸੀਂ ਸਾਰੇ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਇਸ ਗੱਲ ਨੂੰ ਲੈ ਕੇ ਪ੍ਰਦਰਸ਼ਨ ਕਰੇਗੀ। ਇਸ ਤੋਂ ਵੱਡਾ ਘਪਲਾ ਕੋਈ ਹੋ ਨਹੀਂ ਸਕਦਾ। ਮੈਨੂੰ ਲੱਗਦਾ ਸਰਾਸਰ ਜ਼ਿਆਦਤੀ ਹੈ ਨੌਜਵਾਨਾਂ ਨਾਲ। ਬਹੁਤ ਸਾਰੇ ਲੋਕ ਸੁਸਾਈਡ ਕਰ ਰਹੇ ਨੇ, ਬਹੁਤ ਸਾਰੇ ਲੋਕ ਨਿਰਾਸ਼ ਨੇ, ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਹੈ। ਸੋ ਬਹੁਤ ਵੱਡੀ ਧਾਂਦਲੀ ਹੈਗੀ ਹੈ ਮੈਨੂੰ ਲੱਗਦਾ।
ਇੱਕ ਵਿਦਿਆਰਥੀ ਨੂੰ ਗ੍ਰਿਫਤਾਰ ਵੀ ਕੀਤਾ ਉਹਨੇ ਮੰਨਿਆ।
ਹਾਂ ਜੀ, ਕੋਈ ਨਾ ਕੋਈ ਇਸ ਤਰ੍ਹਾਂ ਡਰਾਮਾ ਤਾਂ ਸਰਕਾਰ ਬਣਾ ਹੀ ਲਏਗੀ, ਕੋਈ ਨਾ ਕੋਈ ਰਚ ਲਏਗੀ, ਲੇਕਿਨ ਨੀਟ ਦੇ ਐਗਜ਼ਾਮ ਦੇ ਵਿੱਚ ਜਿਸ ਪ੍ਰਕਾਰ ਦੇ ਇਹ ਪੇਪਰ ਲੀਕ ਵਾਲਾ ਮਾਮਲਾ ਹੈ, ਇਹਦੇ ਤੇ ਵੱਡੇ ਪੱਧਰ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਨਾ ਚਾਹੀਦਾ।
ਕੇਂਦਰ ਸਰਕਾਰ ਕੇ ਸੀਬੀਆਈ ਕਰੇ, ਸੀਬੀਆਈ ਦੀ ਜਾਂਚ।
ਸੀਬੀਆਈ ਵੀ ਇਹਨਾਂ ਦੀ ਹੈ ਜੀ, ਸਾਰਾ ਕੁਝ ਇਹਨਾਂ ਦਾ ਹੈ।
ਵੜਿੰਗ ਸਾਹਿਬ, ਜਿਹੜਾ ਪੁਲਿਸ ਦੀਆਂ ਬਦਲੇ ਕੀਤੇ ਨੇ, ਨਸ਼ੇ ਨਾਲ ਮੌਤਾਂ ਰੋਜ਼ਾਨਾ ਹੋ ਰਹੀਆਂ ਨੇ, ਨੌਜਵਾਨ ਮਰ ਰਹੇ ਨਸ਼ੇ ਨਾਲ।
14 ਦਿਨਾਂ 14 ਮੌਤਾਂ। ਮੈਂ ਕਹਿੰਦਾ ਸੀ ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਹੁਣ ਹਰਮੰਦਰ ਸਾਹਿਬ ਜਾ ਕੇ ਸਰਕਾਰ ਨੇ ਅਰਦਾਸ ਕਰਾਈ ਸੀ। ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ। ਮੈਂ ਹਮੇਸ਼ਾ ਇਹ ਗੱਲ ਕਹਿਣਾ ਹੈ ਕਿ ਆਪਾਂ ਇਕੱਠੇ ਹੋ ਕੇ ਇਹਦੇ ਤੇ ਕੋਈ ਚਰਚਾ ਕਰੀਏ। ਵਿਧਾਨ ਸਭਾ ਦੇ ਵਿੱਚ 117 ਚੁਣੇ ਹੋਏ ਨੁਮਾਇੰਦੇ ਆ ਅਸੀਂ, ਉਹਦੇ ਤੇ ਚਰਚਾ ਕਰੀਏ ਤਾਂ ਜੋ ਇਹਦੇ ਚੋਂ ਕੋਈ ਨਾ ਕੋਈ ਇਹਦਾ ਹੱਲ ਕੱਢੀਏ, ਨਾ ਕਿ ਇੱਕ ਦੂਜੇ ਦੀ ਨਿਖੇਧੀ ਕਰੀਏ, ਨਾ ਕਿ ਇਹ ਕਹੀਏ ਫਲਾਨੇ ਪਰਚੇ ਹੋ ਗਏ, ਇੰਨੇ ਹੋ ਗਏ, ਉਹ ਹੋ ਗਿਆ। ਸਾਨੂੰ ਸਾਰਿਆਂ ਨੂੰ ਇਹਦੇ ਤੇ ਬੈਠ ਕੇ ਪੂਰਨ ਵਿਚਾਰ ਕਰਨਾ ਚਾਹੀਦਾ ਹੈ, ਇਹਦਾ ਹੱਲ ਕੱਢਣਾ ਚਾਹੀਦਾ ਹੈ, ਨਹੀਂ ਤਾਂ ਇਹ ਦਿਨ ਬ ਦਿਨ ਜਿਹੜਾ ਨਸ਼ਾ ਹੈ ਇਸੇ ਤਰ੍ਹਾਂ ਸਾਡੇ ਨੌਜਵਾਨਾਂ ਦੀਆਂ ਜਾਨ ਲੈਂਦਾ ਰਹੇਗਾ ਔਰ ਇਹ ਵੱਧਦਾ ਰਹੇਗਾ।
ਜਲੰਧਰ ਜਿਮਨੀ ਚੋਣ ਕਿਸ ਤਰ੍ਹਾਂ ਸਰ, ਜਲੰਧਰ ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇ?
ਜਲੰਧਰ ਜਿਮਨੀ ਚੋਣ ਵੱਡੇ ਫਰਕ ਨਾਲ ਜਿੱਤਾਂਗੇ, ਵੇਖਣਾ ਕੀ ਹੈ।
ਐਨਐਸਏ ਦੇ ਵਿੱਚ ਵੀ ਵਾਧਾ ਕੀਤਾ ਜੀ ਅੰਮ੍ਰਿਤਪਾਲ ਦੀ 1 ਸਾਲ ਦਾ ਜੀ, ਕਿਵੇਂ ਦੇਖਦੇ?
ਸਰ, ਕੰਬੋਜ ਸਾਹਿਬ।